ਦੇਸ਼ ਦੁਨੀਆ ਦੇ ਵਿੱਚ ਦਸਤਾਰ ਨੂੰ ਪਿਆਰ ਕਰਨ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਤੁਹਾਡੇ ਸ਼ੁਭ ਚਿੰਤਕ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦ ਨੂੰ ਸਮਰਪਿਤ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਪਹਿਲਾ ਦਸਤਾਰ ਮੁਕਾਬਲਾ NRI ਵੀਰ, ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਪਿੰਡ ਕਾਉਂਕੇ ਕਲਾਂ ਦੇ ਸਹਿਯੋਗ ਨਾਲ ਮਿਤੀ 8 ਫਰਵਰੀ 2025, ਦਿਨ ਸ਼ਨੀਵਾਰ, ਸਰਕਾਰੀ ਹਾਈ ਸਕੂਲ ਲੜਕੀਆਂ ਕਾਉਂਕੇ ਕਲਾਂ ਪੱਤੀ ਸ਼ਾਮ ਸਿੰਘ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤੇ ਪੱਗਾਂ ਨੂੰ ਪਿਆਰ ਕਰਨ ਵਾਲੇ ਵੀਰ ਨੂੰ ਦੱਸ ਦਈਏ ਕਿ ਇਨਾਮਾਂ ਦੇ ਵਿੱਚ ਗਰੁੱਪ 7 ਤੋਂ ਜਿਹੜੇ ਦਸਤਾਰ, ਜਿਨ੍ਹਾਂ ਨੌਜਵਾਨਾਂ ਨੇ ਦਸਤਾਰ ਸਜਾਉਣੀ ਹੈ, ਗਰੁੱਪ 7 ਤੋਂ 14 ਸਾਲ ਦੇ ਵਿੱਚ ਪਹਿਲਾ ਇਨਾਮ 2100 ਰੁਪਏ ਤੇ ਨਾਲ ਟਰੋਫੀ, ਦੂਜਾ ਇਨਾਮ 1100 ਰੁਪਏ ਤੇ ਨਾਲ ਟਰੋਫੀ। ਗਰੁੱਪ 15 ਤੋਂ 24 ਸਾਲ ਦੀ ਉਮਰ ਦੇ ਜਿਹੜੇ ਪੱਗ ਬੰਨ੍ਹਣ ਵਾਲੇ ਨੌਜਵਾਨ ਹੋਣਗੇ, ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲੈਣਗੇ, ਉਹਨਾਂ ਨੂੰ ਪਹਿਲਾ ਇਨਾਮ 4100 ਰੁਪਏ ਤੇ ਨਾਲ ਟਰੋਫੀ, ਦੂਜਾ ਇਨਾਮ 3100 ਰੁਪਏ ਤੇ ਨਾਲ ਟਰੋਫੀ ਦਿੱਤਾ ਜਾਵੇਗਾ। ਦਮਾਲਾ ਸਜਾਉਣ ਦੇ ਚਾਹਵਾਨ ਦੋਸਤਾਂ ਦਾ ਜਿਹੜੇ ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲੈਣਗੇ, ਗਰੁੱਪ 8 ਤੋਂ 22 ਸਾਲ ਰੱਖਿਆ ਗਿਆ ਹੈ ਪ੍ਰਬੰਧਕਾਂ ਵੱਲੋਂ, ਤੇ ਪਹਿਲਾ ਇਨਾਮ ਦੋਸਤੋ 4100 ਰੁਪਏ ਤੇ ਦੂਜਾ ਇਨਾਮ 3100 ਰੁਪਏ ਤੇ ਨਾਲ ਟਰੋਫੀ ਜਿਹੜੀ ਉਹ ਦਿੱਤੀ ਜਾਵੇਗੀ। ਔਰ ਇਹਨਾਂ ਇਨਾਮਾਂ ਨੂੰ ਤਕਸੀਮ ਕਰਨ ਦੇ ਲਈ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਮੁੱਖ ਮਹਿਮਾਨ ਦੇ ਤੌਰ ਤੇ, ਮੁੱਖ ਸੇਵਾਦਾਰ ਬੁਰਜ ਮਾਂ ਦੇਸਾਂ ਜੀ ਪਾਤਸ਼ਾਹੀ 10ਵੀਂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਰਹੇ ਨੇ, ਜੋ ਜੇਤੂ ਜਿਹੜੇ ਨੌਜਵਾਨਾਂ ਨੂੰ ਇਨਾਮ ਤੇ ਆਪਣਾ ਅਸ਼ੀਰਵਾਦ ਦੇਣਗੇ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦ ਨੂੰ ਸਮਰਪਿਤ ਪਹਿਲਾ ਦਸਤਾਰ ਮੁਕਾਬਲੇ ਦੀਆਂ ਹਦਾਇਤਾਂ ਸੁਣ ਲਓ ਦੋਸਤੋ। ਜੱਜ ਸਾਹਿਬਾਨਾਂ ਦਾ ਫੈਸਲਾ ਜਿਹੜਾ ਹੋਵੇਗਾ ਉਹ ਅਟੱਲ ਹੋਵੇਗਾ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾਵੇਗਾ। ਦੂਜਾ, ਪ੍ਰਤੀਯੋਗੀ ਦਸਤਾਰ ਦਾ ਸਮਾਨ ਨਾਲ ਲੈ ਕੇ ਆਉਣ, ਜਿਵੇਂ ਤੁਹਾਨੂੰ ਸ਼ੀਸ਼ਾ, ਬਾਜ, ਪੱਗ, ਕੰਘਾ, ਜੋ ਜੋ ਸਮਾਨ ਤੁਹਾਨੂੰ ਪੈਨ ਵਗੈਰਾ ਚਾਹੀਦਾ, ਤੁਸੀਂ ਸਾਰਾ ਆਪਣਾ ਨਾਲ ਲੈ ਕੇ ਆਉਣਾ। ਤੇ ਇੱਕ ਪ੍ਰਤੀਯੋਗੀ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਕਿ ਤੁਹਾਡਾ ਦਸਤਾਰ ਮੁਕਾਬਲੇ ਤੋਂ ਬਾਅਦ ਤੁਹਾਨੂੰ ਸਿੱਖ ਇਤਿਹਾਸ ਦੇ ਸੰਬੰਧ ਦੇ ਵਿੱਚ ਸਵਾਲ ਵੀ ਪੁੱਛੇ ਜਾਣਗੇ, ਆਪਣੀ ਤਿਆਰੀ ਫੁੱਲ ਕਰਕੇ ਆਇਓ। ਐਂਟਰੀ ਸਵੇਰੇ 12:30, ਸਵੇਰੇ 12 ਤੋਂ 12:30 ਵਜੇ ਤੱਕ ਹੀ ਹੋਵੇਗੀ। ਉਸ ਤੋਂ ਬਾਅਦ ਕੋਈ ਵੀ ਬੱਚਾ ਐਂਟਰ ਨਹੀਂ ਕੀਤਾ ਜਾਵੇਗਾ। ਇਸ ਗੱਲ ਦਾ ਜਿਹੜਾ ਨੌਜਵਾਨ ਚੰਗੀ ਤਰ੍ਹਾਂ ਨਾਲ ਧਿਆਨ ਕਰ ਲੈਣ।
ਤੇ ਭਾਗ ਲੈਣ ਵਾਲੇ ਹਰ ਇੱਕ ਬੱਚੇ ਦਾ ਜਿਹੜਾ ਪ੍ਰਬੰਧਕਾਂ ਵੱਲੋਂ ਉਚੇਚਾ ਸਨਮਾਨ ਕੀਤਾ ਜਾਵੇਗਾ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਜਿਹੜੇ ਸਕਰੀਨ ਦੇ ਉੱਪਰ ਨੰਬਰ ਆ, ਇਹਨਾਂ ਤੇ ਸੰਪਰਕ ਵੀ ਕਰ ਸਕਦੇ ਹੋ। ਤੇ ਪੱਗਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਨੌਜਵਾਨ ਵੀਰ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਕਿਤੇ ਵੀ ਦਸਤਾਰ ਮੁਕਾਬਲਾ ਕਰਵਾਉਣਾ ਚਾਹੁੰਦੇ ਹੋਣ, ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਹ ਅਸੀਂ ਦੋਸਤੋ ਆਪਣਾ ਫਰਜ਼ ਨਿਭਾ ਦਿੱਤਾ। ਤੇ ਹੁਣ ਜਿਹੜੇ ਜਿਹੜੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਪਿਆਰ ਕਰਦੇ ਆ ਤੇ ਪੱਗਾਂ ਨੂੰ ਪਿਆਰ ਕਰਦੇ ਆ, ਜਿਹੜੇ ਚਾਹੁੰਦੇ ਆ ਵੀ ਹਰ ਨੌਜਵਾਨ ਦੇ ਸਿਰ ਦੇ ਉੱਤੇ ਪੱਗ ਹੋਵੇ, ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਮੁਕਾਬਲੇ ਕਰਵਾਉਣ ਦੇ ਲਈ ਵੀ ਤਿਆਰ ਹੋ ਜਾਓ। ਤੇ ਉਸ ਨੌਜਵਾਨ ਤੱਕ ਇਸ ਵੀਡੀਓ ਨੂੰ ਵੀ ਪਹੁੰਚਦਾ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ। ਜਿਹੜਾ ਨੌਜਵਾਨ ਇਸ ਪੱਗ, ਤੁਸੀਂ ਪੱਗਾਂ ਨੂੰ ਪਿਆਰ ਕਰਨ ਵਾਲੇ ਨੂੰ ਵੱਧ ਤੋਂ ਵੱਧ Share ਕਰੋ ਤੇ ਅੱਗ ਵਾਂਗੂ, ਕਹਿੰਦੇ ਹੁੰਦੇ ਜੰਗਲ ਦੀ ਅੱਗ ਵਾਂਗੂ ਫੈਲਾ ਦਿਓ ਇਸ ਵੀਡੀਓ ਨੂੰ, ਤਾਂ ਕਿ ਵੱਧ ਤੋਂ ਵੱਧ ਨੌਜਵਾਨ ਪਹੁੰਚ ਕੇ ਅਸੀਂ ਦੱਸ ਸਕੀਏ ਕਿ ਪੱਗਾਂ ਨੂੰ ਪਿਆਰ ਕਰਨ ਵਾਲੇ ਕਿੰਨੇ ਨੌਜਵਾਨ ਨੇ, ਕਿੰਨੇ ਇਸ ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲੈਂਦੇ ਨੇ ਤੇ ਕਿੰਨੇ ਤੁਸੀਂ ਨੰਬਰ ਆਫ ਤੁਹਾਡਾ ਸ਼ੇਅਰਿੰਗ ਜਿਹੜੀ ਆ ਉਹ ਦੱਸੂਗੀ ਵੀ ਤੁਸੀਂ ਇਸ ਵੀਡੀਓ ਨੂੰ Share ਕਰਕੇ ਕਿੱਥੇ ਕਿੱਥੇ ਤੱਕ ਪਹੁੰਚਦਾ ਕਰਦੇ ਹੋ, ਤੁਹਾਡੀ ਜ਼ਿੰਮੇਵਾਰੀ ਕਿੱਥੇ ਖੜ੍ਹੀ ਆ। ਜਿਹੜੇ ਸੋਸ਼ਲ ਮੀਡੀਆ ਅਸੀਂ ਚਲਾਉਂਦੇ ਆ ਤੇ ਅਸੀਂ ਗੱਲਾਂ ਤੇ ਤਾਂ ਬਹੁਤ ਵਿਦਵਾਨ ਆ। ਆਹ ਪੱਗ ਦਸਤਾਰ ਮੁਕਾਬਲਾ ਹੋ ਰਿਹਾ ਵਾ ਕੌਂਕਿਆਂ ਦੇ ਵਿੱਚ, ਜਗਰਾਵਾਂ ਦੇ ਨੇੜੇ, ਨਾਨਕਸਰ ਦੇ ਨੇੜੇ ਕੌਂਕੇ ਪਿੰਡ ਕਲਾਂ, ਕੌਂਕੇ ਕਲਾਂ ਮਸ਼ਹੂਰ ਪਿੰਡ ਆ ਤੇ ਉੱਥੇ ਦਸਤਾਰ ਮੁਕਾਬਲਾ ਹੋ ਰਿਹਾ ਹੈ। ਉਸ ਪਿੰਡ ਦੇ ਵਿੱਚ ਤੁਸੀਂ ਵੀਡੀਓ Share ਕਰਕੇ, ਸੋਸ਼ਲ ਮੀਡੀਆ ਦਾ ਸਹੀ ਪ੍ਰਯੋਗ ਕਰਕੇ ਕਿੰਨੇ ਲੋਕਾਂ ਤੱਕ ਇਹ ਮੈਸੇਜ ਪਹੁੰਚਦਾ ਕਰ ਸਕਦੇ ਹੋ। ਅਸੀਂ ਪੋਸਟਰ ਜਿੰਨੇ ਲਾ ਸਕਦੇ ਸੀ, ਅਸੀਂ ਵੱਧ ਤੋਂ ਵੱਧ ਲਾਏ। ਹੁਣ ਇਹ ਸੋਸ਼ਲ ਮੀਡੀਆ ਰਾਹੀਂ ਵੀਡੀਓ ਨੂੰ Share ਕਰਕੇ ਤੁਸੀਂ ਪੱਗਾਂ ਵਾਲਿਆਂ ਤੱਕ, ਪੱਗਾਂ ਨੂੰ ਪਿਆਰ ਕਰਨ ਵਾਲਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰੋ, ਤਾਂ ਕਿ ਅਸੀਂ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਕਿੰਨੇ ਲੋਕ ਪੱਗਾਂ ਨੂੰ ਪਿਆਰ ਕਰਨ ਵਾਲੇ ਉਸ ਦਿਨ ਕੌਂਕੇ ਕਲਾਂ ਦੇ ਵਿੱਚ ਪਹੁੰਚ ਰਹੇ ਨੇ। ਇਹ ਤੁਹਾਡੀ ਪਾਵਰ ਹੁਣ ਪਤਾ ਲੱਗ ਜਾਣੀ।